ਸਤਿ ਸ਼੍ਰੀ ਅਕਾਲ ਜੀ, ਕਿੱਦਾਂ ਹੋ ਜੀ ਸਾਰੇ? ਹੋਪ ਸਾਰੇ ਠੀਕ ਠਾਕ ਹੋਵੋਗੇ। ਲਓ ਜੀ, ਅੱਜ ਦੀ ਜਿਹੜੀ ਆਪਣੀ ਨੈਕਸਟ ਵੀਡੀਓ ਰਹੂਗੀ, ਉਹ ਨਾ ਮਿਕਸ ਅਪ 'ਚ ਸੂਟ ਨੇ, ਕੋਈ ਸ਼ੰਕਰ ਬ੍ਰਾਂਡ ਦਾ, ਕੋਈ ਪ੍ਰਗਤੀ ਦਾ ਤੇ ਦਾਸ ਬ੍ਰਾਂਡ ਦੇ ਵੀ ਨੇ, ਤੇ ਪ੍ਰਾਈਸ ਸਾਰਿਆਂ ਦਾ ਸੇਮ ਹੀ ਹੈਗਾ। ਲਓ ਜੀ, ਫਸਟ ਕਲਰ ਇਹ ਆ ਗਿਆ, ਇਹ ਸ਼ੰਕਰ ਬ੍ਰਾਂਡ ਦੇ ਵਿੱਚ ਆ ਗਿਆ ਜੀ। ਸ਼ੰਕਰ ਬ੍ਰਾਂਡ ਦੇ ਵਿੱਚ ਆਪਣੇ ਕੋਲ ਇੱਕ ਹੋਰ ਸੂਟ ਵੀ ਹੈਗਾ, ਉਹ ਆਪਣੇ ਕੋਲੇ ਮੈਚਿੰਗ ਰਹਿ ਗਿਆ, ਉਹਦੇ ਨਾਲ ਦੀ ਸ਼ਰਟ ਸੋਲਡ ਹੋ ਚੁੱਕੀ ਹੈਗੀ ਤੇ ਉਹ ਆਪਣੇ ਕੋਲੇ ਐਦਾਂ ਆਪਾਂ ਨੇ ਆਫ ਵਾਈਟ ਨਾਲ ਮੈਚਿੰਗ ਕਰ ਦਿੱਤਾ ਹੈਗਾ। ਕੱਲੀ ਸ਼ਰਟ ਲੈਣੀ, ਕੱਲੀ ਸ਼ਰਟ ਵੀ ਲੈ ਸਕਦੇ ਹੋਗੇ ਤੁਸੀਂ। ਤੇ ਉਸ ਤੋਂ ਬਾਅਦ ਆ ਕੇ ਆਪਣੇ ਕੋਲ ਪ੍ਰਗਤੀ ਦੇ ਸੂਟ, ਇਹ ਪ੍ਰਗਤੀ ਦੇ ਸੂਟ ਰਹਿਣਗੇ ਜੀ। ਇਹਨਾਂ ਦਾ ਪ੍ਰਾਈਸ ਪਹਿਲਾਂ ਅੱਠ ਸੌ ਰੁਪਏ ਸੀਗਾ, ਜਿਹੜਾ ਕਿ ਆਪਾਂ ਨੇ ਹੁਣ ਘਟਾ ਕੇ ਛੇ ਸੌ ਰੁਪਏ ਕਰ ਦਿੱਤਾ ਹੈਗਾ। ਸਾਰੇ ਸੂਟਾਂ ਦਾ ਪ੍ਰਾਈਸ ਦੋ ਸੌ ਰੁਪਏ ਦਾ ਡਿਸਕਾਊਂਟ ਹੈਗਾ ਤੁਹਾਨੂੰ। ਲਓ ਜੀ, ਰੱਖੜੀ ਦਾ ਜਿਹੜਾ ਡਿਸਕਾਊਂਟ ਦੇ ਰਹੇ ਹਾਂਗੇ ਆਪਾਂ ਇਹ ਸੂਟਾਂ ਦੇ ਉੱਤੇ, ਸਿਰਫ ਛੇ ਸੌ ਰੁਪਏ ਦਾ ਸੂਟ ਹੈ, ਜਿਹੜਾ ਮਰਜ਼ੀ ਸੂਟ ਤੁਸੀਂ ਲੈ ਸਕਦੇ ਹੋਗੇ। ਆਪਣਾ ਨੰਬਰ ਹੈ nine two five three one one five zero three six, ਜਿਹਦੇ ਉੱਤੇ ਤੁਸੀਂ ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਪਲੇਸ ਕਰ ਸਕਦੇ ਹੋਗੇ। ਲਓ ਜੀ, ਇਹ ਸਾਰੇ ਸੂਟ ਨੇਗੇ ਜਿਹੜੇ ਪ੍ਰਗਤੀ ਦੇ ਨੇਗੇ, ਇਹ ਆਲ ਓਵਰ ਰਹਿਣਗੇ ਜੀ ਪ੍ਰਗਤੀ ਦੇ। ਇਹਦੇ ਵਿੱਚ ਪੰਜ ਕਲਰ ਆਏ ਸੀ, ਤਿੰਨ ਕਲਰ ਆਪਣੇ ਕੋਲ ਅਵੇਲੇਬਲ ਨੇ, ਦੋ ਸੋਲਡ ਆਊਟ ਨੇ ਜੀ। ਬਹੁਤ ਸੋਹਣਾ ਸਟੱਫ ਹੈ, ਬਿਲਕੁਲ ਟਰਾਂਜ਼ੀ ਨਹੀਂ ਹੈਗਾ, ਲਾਈਨਿੰਗ ਦੀ ਕੋਈ ਰਿਕੁਆਇਰਮੈਂਟ ਹੈ ਨਹੀਂਗੀ ਤੇ ਨਾ ਹੀ ਇਹਨਾਂ ਤੇ ਕਿਸੇ ਤਰ੍ਹਾਂ ਦੀ ਬਬਲਿੰਗ ਦੀ ਪ੍ਰੋਬਲਮ ਆਉਂਦੀ, ਨਾ ਇਹਨਾਂ ਦੇ ਕਲਰ ਜਾਂਦੇ, ਐਜ਼ it is ਹੀ ਰਹਿੰਦੇ ਨੇਗੇ। ਕੋਈ ਰਲੇ ਦਾ ਧਾਗਾ ਨਹੀਂ ਹੈਗਾ, ਬਿਲਕੁਲ ਪਿਓਰ ਕਾਟਨ ਰਹੂਗੀ ਜੀ। ਇਹ ਵਾਲੇ ਇਹਦੇ ਵਿੱਚ ਕਲਰ ਰਹਿਣਗੇ ਜੀ। ਛੇ ਸੌ ਰੁਪਏ ਦਾ, ਸਿਰਫ ਜਸਟ ਛੇ ਸੌ ਰੁਪਏ ਦਾ ਸੂਟ ਹੈਗਾ, ਜਿਹੜਾ ਮਰਜ਼ੀ ਤੁਸੀਂ ਲੈ ਸਕਦੇ ਹੋਗੇ। ਲਓ ਜੀ, ਅਲੱਗ-ਅਲੱਗ ਸਾਰੇ ਬ੍ਰਾਂਡ ਨੇ, ਇਹ ਨਹੀਂ ਹੈਗਾ ਵੀ ਇਕੱਲੇ ਪ੍ਰਗਤੀ ਨੇ। ਜਿਵੇਂ ਪ੍ਰਿੰਸਿਸ ਕਲੈਕਸ਼ਨ ਦੇ ਆ ਗਏ, ਇਹ ਵੀ ਸੇਮ ਪ੍ਰਾਈਸ ਦੇ ਵਿੱਚ ਆਊਗਾ। ਪ੍ਰਿੰਸਿਸ ਦੇ ਦੋ ਤਿੰਨ ਸੂਟ ਪ੍ਰਿੰਸਿਸ ਦੇ ਆ ਗਏ ਜੀ ਆਪਣੇ ਕੋਲ, ਤਿੰਨ ਸੂਟ ਆ ਗਏ ਜੀ ਪ੍ਰਿੰਸਿਸ ਦੇ। ਜਿਹੜਾ ਮਰਜ਼ੀ ਸੂਟ ਤੁਸੀਂ ਸਾਡੇ ਕੋਲੋਂ ਲੈ ਸਕਦੇ ਹੋਗੇ ਛੇ ਸੌ ਰੁਪਏ ਦੇ ਵਿੱਚ, ਛੇ ਸੌ ਰੁਪਏ ਦਾ ਸੂਟ ਹੈ ਜੀ। ਤੇ ਇਹ ਸ਼ੰਕਰ ਬ੍ਰਾਂਡ ਦਾ ਹੈ ਜੀ, ਇਹ ਵੀ ਪਹਿਲਾਂ ਆਪਾਂ ਅੱਠ ਸੌ ਰੁਪਏ ਦਾ ਦਿੱਤਾ ਸੀਗਾ ਤੇ ਹੁਣ ਇਹ ਵੀ ਛੇ ਸੌ ਰੁਪਏ ਦਾ ਸੋਲੋ ਪੀਸ ਹੈ ਜੀ ਇਹ। ਉਸ ਤੋਂ ਬਾਅਦ ਆ ਗਿਆ ਜੀ ਕਾਟਨ ਬਰਬਰੀ। ਕਾਟਨ ਬਰਬਰੀ ਦੇ ਵਿੱਚ ਵੀ ਸੇਮ ਸੇਮ ਹੀ ਪ੍ਰਾਈਸ ਮਿਲੂਗਾ ਤੁਹਾਨੂੰ। ਟਿਨ ਟਿਨ ਕਾਟਨ ਬਰਬਰੀ ਦਾ ਸੂਟ ਹੈ ਜੀ ਇਹ। ਇਹ ਵਾਲਾ ਪ੍ਰਗਤੀ ਦਾ ਆ ਗਿਆ ਜੀ, ਇਹ ਪ੍ਰਗਤੀ ਦਾ ਸੇਮ ਬ੍ਰਾਂਡ ਦੀਆਂ ਹੀ ਨਾਲ ਦੀਆਂ ਬਾਟਮ ਰਹਿਣਗੀਆਂ ਜੀ, ਬ੍ਰਾਂਡ ਵੀ ਸੇਮ ਰਹੂਗਾ ਨਾਲ ਬਾਟਮ ਦਾ, ਕੋਈ ਵੀ ਲੋਕਲ ਬਾਟਮ ਨਹੀਂ ਲਾਈ ਆਪਾਂ ਨੇ ਹਲਕੀ। ਉਸ ਤੋਂ ਬਾਅਦ ਆ ਗਿਆ ਜੀ, ਭੈਣਾਂ ਦੇ ਮੈਨੂੰ ਡਿਮਾਂਡ ਆ ਰਹੀ ਸੀਗੀ ਲੀਬਿਆ ਦੀ। ਲਓ ਜੀ, ਪ੍ਰਗਤੀ ਦਾ ਇੱਕ ਹੋਰ ਦਿਖਾ ਦਿੰਦੇ ਆਂਗੇ ਤੁਹਾਨੂੰ। ਪ੍ਰਗਤੀ ਦਾ ਇੱਕ ਹੋਰ ਆ ਗਿਆ ਜੀ ਇਹਦੇ ਵਿੱਚ ਇਹ ਵਾਲਾ। ਇਹਦੇ ਵਿੱਚ ਤਿੰਨ ਚਾਰ ਕਲਰ ਆਏ ਸੀ, ਬਟ ਇਹ ਸਿੰਗਲ ਕਲਰ ਹੈਗਾ ਇਹਦੇ ਵਿੱਚ ਆਪਣੇ ਕੋਲ। ਤੇ ਉਸ ਤੋਂ ਬਾਅਦ ਆ ਗਿਆ ਜੀ ਇਹ ਵਾਲਾ, ਸਕਿਨ ਕਲਰ ਦੇ ਵਿੱਚ ਸਿਰਫ ਛੇ ਸੌ ਰੁਪਏ ਦਾ ਸੂਟ ਹੈ ਜੀ, ਜਿਹੜਾ ਮਰਜ਼ੀ ਤੁਸੀਂ ਸਾਡੇ ਕੋਲੋਂ ਲੈ ਸਕਦੇ ਹੋ। ਇਹ ਆ ਗਿਆ ਲੀਬੀਆ ਕਾਟਨ ਦਾ, ਦਾਸ ਬ੍ਰਾਂਡ ਦੇ ਆ ਆ ਗਏ ਜੀ ਇਹ। ਕਈ ਭੈਣਾਂ ਦੇ ਮੈਨੂੰ ਮੈਸੇਜ ਆ ਰਹੇ ਸੀ ਦਾਸ ਬ੍ਰਾਂਡ ਦੇ ਲਈ, ਜਿਹੜੇ ਵੀ ਹੈਗੇ ਨੇ ਆਪਾਂ ਇਹਦੇ ਵਿੱਚ ਹੀ ਦਿਖਾ ਦਿੱਤੇ। ਛੇ ਸੌ ਰੁਪਏ ਦਾ ਸੂਟ ਰਹੂਗਾ ਜੀ। ਇਹ ਓਨਲੀ ਸ਼ਰਟ ਪੀਸ ਹੈ, ਇਹਦੇ ਨਾਲ ਤੁਸੀਂ ਮੈਚਿੰਗ ਕਰਵਾ ਸਕਦੇ ਹੋਗੇ। ਤੇ ਇੱਕ ਸੂਟ ਇਹ ਹੈ ਜੀ ਦਾਸ ਬ੍ਰਾਂਡ ਦਾ, ਇਹ ਵੀ ਸ਼ਰਟ ਪੀਸ ਹੈ ਜੀ ਦਾਸ ਬ੍ਰਾਂਡ ਦੀ। ਇਹ ਵੀ ਸ਼ਰਟ ਪੀਸ ਹੈ ਜੀ ਦਾਸ ਬ੍ਰਾਂਡ ਦਾ। ਤੇ ਇੱਕ ਬਲੈਕ ਐਂਡ ਵਾਈਟ ਦੇ ਵਿੱਚ ਪੂਰਾ ਸੂਟ ਹੈਗਾ ਜੀ ਆਪਣੇ ਕੋਲੇ, ਇਹ ਲਿਬਿਆ ਕਾਟਨ ਰਹੂਗੀ। ਲਓ ਜੀ, ਇੱਕ ਇਹ ਵਾਲਾ ਸੂਟ ਹੈ। ਸਾਰੇ ਸੂਟ ਪ੍ਰਿੰਟ ਬਹੁਤ ਸੋਹਣੇ ਨੇਗੇ ਤੇ ਦੋ ਸੂਟ ਇਹਦੇ ਵਿੱਚ ਨੇਗੇ ਆਪਣੇ ਕੋਲੇ ਦਸ ਬ੍ਰਾਂਡ ਦੇ। ਲੀਬਿਆ ਕਾਟਨ ਪ੍ਰੋਪਰ ਪੂਰੀ ਕੰਨੀ ਦੇ ਉੱਤੇ ਲਿਖਿਆ ਹੋਇਆ ਆਊਗਾ, ਲੀਬਿਆ ਕਾਟਨ ਬਾਈ ਦਸ ਬ੍ਰਾਂਡ। ਲੀਬਿਆ ਵਾਲਿਆਂ ਦਾ ਸਟੱਫ ਹੈਗਾ ਜੀ, ਇਹ ਬਹੁਤ ਸੋਹਣਾ ਸਟੱਫ ਹੈਗਾ। ਜਿਹੜੇ ਸੂਟ ਆਪਾਂ ਪਹਿਲਾਂ ਨੌ ਸੌ ਹਜ਼ਾਰ ਰੁਪਏ ਦੇ ਵਿੱਚ ਸੋਲਡ ਸੇਲ ਕਰ ਚੁੱਕੇ ਹਾਂਗੇ, ਉਹ ਤੁਹਾਨੂੰ ਸਿਰਫ ਛੇ ਸੌ ਰੁਪਏ ਦੇ ਵਿੱਚ ਮਿਲ ਰਹੇ ਨੇ ਜੀ। ਜਿਹੜਾ ਮਰਜ਼ੀ ਸੂਟ ਤੁਹਾਨੂੰ ਪਸੰਦ ਆਉਂਦਾ, ਤੁਸੀਂ ਸਕਰੀਨਸ਼ਾਟ ਲੈ ਕੇ nine two five three one one five zero three six ਦੇ ਉੱਤੇ ਆਪਣਾ ਆਰਡਰ ਹੈ ਜਿਹੜਾ ਪਲੇਸ ਕਰ ਸਕਦੇ ਹੋ। Thank you ਜੀ।